ਸਤਿ ਸ਼੍ਰੀ ਅਕਾਲ ਜੀ। ਫੈਸਲੇ ਜ਼ਿੰਦਗੀ ਦੇ ਚੈਨਲ 'ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਹਾਜ਼ਰ ਹਾਂ ਤੁਹਾਡੇ ਲਈ ਨਵੀਂ ਪਰਿਵਾਰਕ ਕਹਾਣੀ ਲੈ ਕੇ। ਉਮੀਦ ਕਰਦੀ ਹਾਂ ਅੱਜ ਦੀ ਕਹਾਣੀ ਨੂੰ ਤੁਸੀਂ ਬਹੁਤ ਪਿਆਰ ਦਿਓਗੇ। ਹਾਂਜੀ, ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਅੱਜ ਦੀ ਕਹਾਣੀ ਲੁਧਿਆਣੇ ਦੀ ਰਹਿਣ ਵਾਲੀ ਜਗਤਾਰ ਕੌਰ ਦੀ ਹੈ। ਉਸਨੇ ਅੱਜ ਆਪਣੀ ਹੱਡ ਬੀਤੀ ਸਾਰਿਆਂ ਨਾਲ ਸਾਂਝੀ ਕਰਨੀ ਚਾਹੀ। ਜਗਤਾਰ ਕੌਰ ਨੇ ਆਪਣੇ ਮੂੰਹੋਂ ਜੋ ਕਹਾਣੀ ਸੁਣਾਈ ਹੈ, ਅੱਜ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਸੁਣੋ, ਜਗਤਾਰ ਕੌਰ ਨੇ ਫਿਰ ਆਪਣੇ ਜ਼ੁਬਾਨੀ ਕੀ ਕਿਹਾ। ਮੇਰਾ ਨਾਮ ਜਗਤਾਰ ਕੌਰ ਹੈ। ਮੇਰੀ ਉਮਰ ਮਸਾਂ 25 ਕੁ ਸਾਲ ਦੀ ਸੀ ਜਦੋਂ ਮੇਰੇ ਘਰ ਵਾਲੇ ਦੀ ਮੌਤ ਹੋ ਗਈ। ਉਸ ਵੇਲੇ ਮੇਰੇ ਪੁੱਤਰ ਦੀ ਉਮਰ ਸਿਰਫ 1.5 ਸਾਲ ਦੀ ਸੀ। ਮੇਰੇ ਪਤੀ ਦੀ ਮੌਤ ਤੋਂ ਬਾਅਦ ਮੇਰੇ ਜੇਠ ਨੇ ਮੈਨੂੰ ਕਹਿ ਦਿੱਤਾ ਸੀ ਕਿ ਮੁੰਡਾ ਅਸੀਂ ਰੱਖ ਲੈਂਦੇ ਹਾਂ, ਤੂੰ ਆਪਣਾ ਦੂਜਾ ਵਿਆਹ ਕਰਵਾ ਲੈ। ਪਰ ਮੈਂ ਆਪਣੇ ਬੱਚੇ ਨੂੰ ਛੱਡ ਕੇ ਕਿਤੇ ਨਹੀਂ ਜਾਣਾ ਚਾਹੁੰਦੀ ਸੀ। ਮੈਂ ਆਪਣੇ ਜੇਠ ਨੂੰ ਸਾਫ਼ ਇਨਕਾਰ ਕਰ ਦਿੱਤਾ, ਮੈਂ ਦੂਜਾ ਵਿਆਹ ਨਹੀਂ ਕਰਵਾਉਣਾ। ਮੇਰੀ ਸੱਸ ਸਹੁਰਾ ਨਹੀਂ ਸੀ, ਉਹਨਾਂ ਦੀ ਕਾਫੀ ਟਾਈਮ ਪਹਿਲਾਂ ਮੌਤ ਹੋ ਚੁੱਕੀ ਸੀ। ਇਸ ਕਰਕੇ ਘਰ ਵਿੱਚ ਮੇਰਾ ਜੇਠ ਜਠਾਣੀ ਤੇ ਉਹਨਾਂ ਦਾ ਇੱਕ ਪੁੱਤਰ ਸੀ। ਮੇਰੇ ਜੇਠ ਨੇ ਧੋਖੇ ਨਾਲ ਸਾਰੀ ਜ਼ਮੀਨ ਆਪਣੇ ਨਾਮ ਕਰਵਾ ਲਈ ਤੇ ਫਿਰ ਮੇਰੇ 'ਤੇ ਮੈਲੀ ਅੱਖ ਰੱਖਣ ਲੱਗ ਪਿਆ। ਮੈਥੋਂ ਇਹ ਕੁਝ ਬਰਦਾਸ਼ਤ ਨਾ ਹੋਇਆ। ਮੈਂ ਵਿਰੋਧ ਕਰਦੀ ਤਾਂ ਉਹ ਉਲਟਾ ਮੇਰੇ 'ਤੇ ਹੀ ਇਲਜ਼ਾਮ ਲਾ ਦਿੰਦਾ ਕਿ ਇਹ ਆਪਣੇ ਘਰ ਵਾਲਾ ਤਾਂ ਨਹੀਂ ਰਿਹਾ, ਹੁਣ ਮੇਰੇ 'ਤੇ ਟਰਾਈਆਂ ਮਾਰਦੀ ਫਿਰਦੀ ਹੈ। ਮੈਨੂੰ ਆਪਣੇ ਜੇਠ ਦੀ ਇਹ ਗੱਲ ਬਿਲਕੁਲ ਚੰਗੀ ਨਾ ਲੱਗਦੀ। ਮੇਰੀ ਜਠਾਣੀ ਵੀ ਮੇਰੇ ਜੇਠ ਦਾ ਸਾਥ ਦਿੰਦੀ ਸੀ। ਉਹਨਾਂ ਦੋਨਾਂ ਜੀਆਂ ਨੇ ਮੇਰਾ ਜਿਉਣਾ ਦੁੱਭਰ ਕੀਤਾ ਹੋਇਆ ਸੀ। ਇੱਕ ਦਿਨ ਮੈਂ ਅੱਕ ਕੇ ਉੱਥੋਂ ਆਪਣੇ ਮੁੰਡੇ ਨੂੰ ਚੁੱਕਿਆ ਤੇ ਆਪਣੇ ਪੇਕੇ ਘਰ ਚਲੀ ਗਈ। ਪੇਕੇ ਘਰ ਥੋੜ੍ਹਾ ਕੁ ਟਾਈਮ ਤਾਂ ਮੇਰਾ ਚੰਗਾ ਨਿਕਲਿਆ। ਫਿਰ ਭਰਜਾਈਆਂ ਮੈਨੂੰ ਸੁਣਾਉਂਦੀਆਂ ਰਹਿੰਦੀਆਂ ਕਿ ਅੱਜ ਕੱਲ੍ਹ ਦੀ ਮਹਿੰਗਾਈ ਦੇ ਟਾਈਮ ਵਿੱਚ ਤਾਂ ਆਪਣੇ ਘਰ ਦਾ ਗੁਜ਼ਾਰਾ ਚਲਾਉਣਾ ਹੀ ਮੁਸ਼ਕਲ ਹੈ, ਦੂਸਰੇ ਘਰ ਦੀ ਜ਼ਿੰਮੇਵਾਰੀ ਚੁੱਕਣੀ ਬੜੀ ਔਖੀ ਹੈ। ਕਿੰਨਾ ਕੁ ਟਾਈਮ ਉਹ ਮੈਨੂੰ ਬਰਦਾਸ਼ਤ ਕਰਦੇ। 6 ਮਹੀਨਿਆਂ ਬਾਅਦ ਭਾਬੀਆਂ ਨੇ ਕਹਿ ਦਿੱਤਾ, ਅਸੀਂ ਤੇਰਾ ਖਰਚਾ ਨਹੀਂ ਚੁੱਕ ਸਕਦੇ, ਅਸੀਂ ਤੈਨੂੰ ਇੱਕ ਅਲੱਗ ਕਮਰਾ ਪਾ ਦਿੰਦੇ ਹਾਂ, ਉੱਥੇ ਰਹਿ ਕੇ ਆਪਣੇ ਬੱਚੇ ਦਾ ਪਾਲਣ ਪੋਸ਼ਣ ਆਪਣੇ ਦਮ 'ਤੇ ਕਰ। ਮੈਂ ਨਾ ਤਾਂ ਕੋਈ ਜ਼ਿਆਦਾ ਪੜ੍ਹੀ ਲਿਖੀ ਸੀ ਅਤੇ ਨਾ ਹੀ ਮੇਰੇ ਕੋਲ ਕੋਈ ਜ਼ਿਆਦਾ ਪੈਸਾ ਸੀ, ਪਰ ਭਰਾ ਭਰਜਾਈਆਂ ਨੇ ਮੈਨੂੰ ਅਲੱਗ ਕਰ ਦਿੱਤਾ। ਮੈਂ ਲੋਕਾਂ ਦੇ ਘਰਾਂ ਵਿੱਚ ਕੰਮ ਕਰਨ ਲੱਗ ਪਈ। ਮੈਂ ਲੋਕਾਂ ਦੇ ਘਰਾਂ 'ਚ ਕੱਪੜੇ ਧੋਣੇ, ਝਾੜੂ ਪੋਚਾ ਕਰਨਾ, ਜੋ ਵੀ ਮੈਨੂੰ ਕੰਮ ਮਿਲਦਾ ਮੈਂ ਕਰ ਲੈਂਦੀ ਸੀ। ਮੈਨੂੰ ਵਧੀਆ ਪੈਸੇ ਬਣ ਜਾਂਦੇ ਸੀ। ਮੈਂ ਆਪਣੇ ਬੱਚੇ ਦਾ ਪਾਲਣ ਪੋਸ਼ਣ ਅਤੇ ਪੜ੍ਹਾਈ ਲਿਖਾਈ ਦਾ ਖਰਚਾ ਆਸਾਨੀ ਨਾਲ ਕੱਢ ਲੈਂਦੀ ਸੀ। ਮੇਰਾ ਪੁੱਤਰ ਸੁਖਬੀਰ ਪੜ੍ਹਨ ਵਿੱਚ ਬੜਾ ਹੁਸ਼ਿਆਰ ਸੀ। ਉਹ ਹਰ ਸਾਲ ਫਸਟ ਆਉਂਦਾ। 10ਵੀਂ ਕਲਾਸ ਵਿੱਚੋਂ ਉਸਨੇ ਪੂਰੇ ਜ਼ਿਲ੍ਹੇ ਵਿੱਚੋਂ ਟੌਪ ਕੀਤਾ। ਉਸ ਨੂੰ ਇੱਕ ਕਾਲਜ ਨੇ ਚੁਣ ਲਿਆ। ਉਹ ਮੈਨੂੰ ਕਹਿਣ ਲੱਗੇ, ਜੇਕਰ ਤੁਸੀਂ ਆਪਣਾ ਬੱਚਾ ਸਾਡੇ ਕਾਲਜ ਵਿੱਚ ਲਗਾਉਂਦੇ ਹੋ ਤਾਂ ਇਹਦੀ ਪੜ੍ਹਾਈ ਫ੍ਰੀ ਹੋਵੇਗੀ, ਕੋਈ ਖਰਚਾ ਨਹੀਂ ਹੋਵੇਗਾ। ਮੈਨੂੰ ਇਹ ਗੱਲ ਸੁਣ ਕੇ ਬੜੀ ਖੁਸ਼ੀ ਹੋਈ। ਮੈਂ ਉਸੇ ਕਾਲਜ ਵਿੱਚ ਆਪਣੇ ਮੁੰਡੇ ਨੂੰ ਪੜ੍ਹਨ ਲਾ ਦਿੱਤਾ। ਮੇਰਾ ਮੁੰਡਾ ਫ੍ਰੀ ਵਿੱਚ ਪੜ੍ਹਦਾ ਡਿਗਰੀ ਹਾਸਲ ਕਰ ਗਿਆ। ਉਸੇ ਕਾਲਜ ਵਾਲਿਆਂ ਨੇ ਇੱਕ ਪ੍ਰਾਈਵੇਟ ਕੰਪਨੀ ਵਿੱਚ ਮੇਰੇ ਪੁੱਤਰ ਨੂੰ ਨੌਕਰੀ ਦਵਾ ਦਿੱਤੀ। ਸ਼ੁਰੂ-ਸ਼ੁਰੂ ਵਿੱਚ ਤਾਂ ਤਨਖਾਹ ਘੱਟ ਸੀ, ਪਰ ਸਾਡਾ ਘਰ ਦਾ ਗੁਜ਼ਾਰਾ ਵਧੀਆ ਚੱਲਣ ਲੱਗ ਪਿਆ ਸੀ। ਮੇਰੇ ਪੁੱਤਰ ਨੇ ਹੁਣ ਮੈਨੂੰ ਝਾੜੂ ਪੋਚਾ ਕਰਨ ਤੋਂ ਮਨ੍ਹਾ ਕਰ ਦਿੱਤਾ ਸੀ। ਹੌਲੀ-ਹੌਲੀ ਮੇਰੇ ਪੁੱਤਰ ਨੇ ਸੋਹਣਾ ਮਕਾਨ ਵੀ ਬਣਾ ਲਿਆ ਸੀ। ਹੁਣ ਉਸ ਦੀ ਤਨਖਾਹ ਵੀ ਪਹਿਲਾਂ ਨਾਲੋਂ ਵੱਧ ਗਈ ਸੀ, ਇਸ ਲਈ ਰਿਸ਼ਤੇ ਆਉਣੇ ਸ਼ੁਰੂ ਹੋ ਗਏ। ਮੇਰੇ ਪੁੱਤਰ ਦੇ ਇੱਕ ਦੋਸਤ ਨੇ ਆਪਣੀ ਸਾਲੀ ਦਾ ਰਿਸ਼ਤਾ ਕਰਵਾ ਦਿੱਤਾ। ਕੁੜੀ ਬੜੀ ਸੋਹਣੀ ਸੁਨੱਖੀ ਸੀ। ਸਾਨੂੰ ਕੁੜੀ ਪਸੰਦ ਆ ਗਈ। ਅਸੀਂ ਸ਼ਗਨ ਕਰਕੇ ਨਾਲ ਹੀ ਵਿਆਹ ਰੱਖ ਦਿੱਤਾ। ਮੈਂ ਆਪਣੇ ਪੁੱਤਰ ਦਾ ਵਿਆਹ ਬੜੀ ਖੁਸ਼ੀ-ਖੁਸ਼ੀ ਕਰ ਦਿੱਤਾ ਅਤੇ ਸਾਡੀ ਜੋ ਵੀ ਹੁਣ ਤੱਕ ਦੀ ਜਮ੍ਹਾਂ ਪੂੰਜੀ ਸੀ, ਸਾਰੀ ਸੁਖਬੀਰ ਦੇ ਵਿਆਹ 'ਤੇ ਖਰਚ ਹੋ ਗਈ, ਕਿਉਂਕਿ ਮੈਂ ਆਪਣੀ ਨੂੰਹ ਨੂੰ ਕਾਫੀ ਸੋਨਾ ਪਾਇਆ। ਮੇਰੀਆਂ ਬੜੀਆਂ ਰੀਝਾਂ ਸੀ, ਮੈਂ ਸਭੇ ਰੀਝਾਂ ਪੂਰੀਆਂ ਕੀਤੀਆਂ। ਸ਼ੁਰੂ-ਸ਼ੁਰੂ ਵਿੱਚ ਤਾਂ ਮੇਰੀ ਨੂੰਹ ਦਾ ਸੁਭਾਅ ਬੜਾ ਵਧੀਆ ਸੀ, ਪਰ ਹੌਲੀ-ਹੌਲੀ ਉਸ ਦਾ ਸੁਭਾਅ ਕਾਫੀ ਬਦਲ ਗਿਆ। ਉਸਨੇ ਮੇਰੇ ਪੁੱਤਰ ਨੂੰ ਵੀ ਪੂਰੀ ਤਰ੍ਹਾਂ ਦਬਾ ਕੇ ਰੱਖਿਆ ਹੋਇਆ ਸੀ। ਘਰ ਦਾ ਕੰਮ ਵੀ ਹੁਣ ਥੋੜ੍ਹਾ ਬਹੁਤਾ ਹੀ ਕਰਦੀ ਸੀ, ਜ਼ਿਆਦਾ ਕੰਮ ਮੇਰੇ ਤੋਂ ਕਰਵਾਉਂਦੀ ਅਤੇ ਮੈਨੂੰ ਕਹਿ ਦਿੰਦੀ ਸੀ, ਜੇ ਤੂੰ ਸੁਖਬੀਰ ਨੂੰ ਦੱਸਿਆ ਮੈਂ ਤੁਹਾਡੇ ਤੋਂ ਕੰਮ ਕਰਵਾਉਂਦੀ ਹਾਂ ਤਾਂ ਇਸ ਦਾ ਨਤੀਜਾ ਬਹੁਤ ਬੁਰਾ ਹੋਵੇਗਾ, ਮੈਂ ਘਰ ਛੱਡ ਕੇ ਚਲੀ ਜਾਵਾਂਗੀ। ਮੈਂ ਡਰਦੀ ਕੁਝ ਨਾ ਬੋਲਦੀ। ਮੈਨੂੰ ਪਤਾ ਸੀ ਮੇਰਾ ਪੁੱਤਰ ਆਪਣੇ ਘਰਵਾਲੀ ਨੂੰ ਬੜਾ ਪਿਆਰ ਕਰਦਾ ਸੀ, ਉਹ ਉਸ ਬਿਨਾਂ ਨਹੀਂ ਰਹਿ ਸਕਦਾ ਸੀ। ਮੈਂ ਆਪਣੇ ਪੁੱਤਰ ਦੀ ਖੁਸ਼ੀ ਅੱਗੇ ਚੁੱਪ ਕਰ ਜਾਂਦੀ। ਮੇਰੀ ਨੂੰਹ ਖਰਚਾ ਵੀ ਬਹੁਤ ਕਰਦੀ ਸੀ, ਜਿਹਦੇ ਨਾਲ ਹੁਣ ਸੁਖਬੀਰ ਦੀ ਤਨਖਾਹ ਵੱਧ ਹੋਣ ਕਰਕੇ ਵੀ ਘਰ ਦਾ ਖਰਚਾ ਮਸਾਂ ਹੀ ਚੱਲਦਾ ਸੀ। ਪਰ ਅਸੀਂ ਉਸ ਨੂੰ ਕਦੇ ਵੀ ਕੁਝ ਨਹੀਂ ਸੀ ਕਿਹਾ, ਕਿਉਂਕਿ ਸਾਡੇ ਮਾਂ ਪੁੱਤਰ ਉੱਪਰ ਉਸ ਦਾ ਪੂਰਾ ਦਬਕਾ ਸੀ। ਜਿਸ ਕੰਪਨੀ ਵਿੱਚ ਸੁਖਬੀਰ ਕੰਮ ਕਰਦਾ ਸੀ, ਉਸ ਕੰਪਨੀ ਦੇ ਮਾਲਕ ਨੇ ਕਿਹਾ ਕਿ ਤੂੰ ਕੰਮ ਵਧੀਆ ਕਰਦਾ ਹੈ, ਤੇਰੀ ਮੈਂ ਪ੍ਰਮੋਸ਼ਨ ਕਰ ਸਕਦਾ ਹਾਂ, ਪਰ ਤੈਨੂੰ ਇਸ ਵਾਸਤੇ 6 ਮਹੀਨੇ ਬਾਹਰਲੇ ਦੇਸ਼ ਵਿੱਚ ਜਾ ਕੇ ਟ੍ਰੇਨਿੰਗ ਲੈਣੀ ਪਵੇਗੀ। ਉਸ ਨਾਲ ਬਹੁਤ ਜਲਦੀ ਤੇਰੀ ਪ੍ਰਮੋਸ਼ਨ ਹੋ ਜਾਵੇਗੀ, ਤੇਰੀ ਤਨਖਾਹ ਵੀ 2 ਲੱਖ ਦੇ ਕਰੀਬ ਹੋ ਜਾਵੇਗੀ। ਸੁਖਬੀਰ ਨੇ ਵਿਦੇਸ਼ ਜਾਣ ਲਈ ਹਾਂ ਕਹਿ ਦਿੱਤੀ। ਉਸ ਨੇ ਘਰੇ ਆ ਕੇ ਵੀ ਸਾਨੂੰ ਖੁਸ਼ਖਬਰੀ ਸੁਣਾਈ। ਮੈਨੂੰ ਆਪਣੇ ਪੁੱਤਰ ਦੀ ਤਰੱਕੀ ਦੀ ਗੱਲ ਸੁਣ ਕੇ ਬੜੀ ਖੁਸ਼ੀ ਹੋਈ, ਪਰ ਜਿਉਂ ਹੀ ਮੈਨੂੰ ਪਤਾ ਲੱਗਾ ਕਿ ਉਸ ਨੇ 6 ਮਹੀਨੇ ਲਈ ਵਿਦੇਸ਼ ਜਾਣਾ, ਮੈਨੂੰ ਬਹੁਤ ਦੁੱਖ ਵੀ ਹੋਇਆ, ਕਿਉਂਕਿ ਮੈਂ ਚੰਗੀ ਤਰ੍ਹਾਂ ਜਾਣਦੀ ਸੀ ਆਪਣੀ ਨੂੰਹ ਨੂੰ। ਸੁਖਬੀਰ ਦੇ ਜਾਣ ਮਗਰੋਂ ਉਹ ਮੇਰਾ ਜਿਊਣਾ ਦੁੱਭਰ ਕਰ ਦੇਵੇਗੀ, ਪਰ ਮੈਂ ਆਪਣੇ ਪੁੱਤਰ ਨੂੰ ਕੁਝ ਨਹੀਂ ਦੱਸਣਾ ਚਾਹੁੰਦੀ ਸੀ।
ਮੈਂ ਨਹੀਂ ਚਾਹੁੰਦੀ ਸੀ ਕਿ ਮੇਰੇ ਪਿੱਛੇ ਮੇਰੇ ਪੁੱਤਰ ਦੀ ਤਰੱਕੀ ਰੁਕ ਜਾਵੇ। ਮੇਰਾ ਕੀ ਆ, ਮੈਂ ਤਾਂ ਬਸ ਇੱਦਾਂ ਹੀ ਟਾਈਮ ਪਾਸ ਕਰ ਲਵਾਂਗੀ, ਮੇਰੇ ਪੁੱਤਰ ਦੀ ਜ਼ਿੰਦਗੀ ਸਵਰਗ ਬਣ ਜਾਵੇ। ਇਸ ਲਈ ਮੈਂ ਚੁੱਪ ਹੀ ਰਹੀ। ਸੁਖਬੀਰ 20 ਕੁ ਦਿਨਾਂ ਬਾਅਦ ਵਿਦੇਸ਼ ਚਲਾ ਗਿਆ। ਆਪਣੀ ਘਰਵਾਲੀ ਨੂੰ ਕਹਿ ਕੇ ਗਿਆ, ਮੇਰੇ ਜਾਣ ਪਿੱਛੋਂ ਮਾਂ ਦੀ ਵਧੀਆ ਦੇਖਭਾਲ ਕਰੀਂ, ਇਸ ਦਾ ਪੂਰਾ ਖਿਆਲ ਰੱਖੀਂ। ਇੱਕ ਵਾਰ ਤਾਂ ਉਸ ਨੇ ਸੁਖਬੀਰ ਨੂੰ ਯਕੀਨ ਦਿਵਾ ਦਿੱਤਾ ਸੀ ਕਿ ਮੈਂ ਮੰਮੀ ਦਾ ਵਧੀਆ ਧਿਆਨ ਰੱਖੂੰਗੀ, ਤੁਸੀਂ ਫਿਕਰ ਨਾ ਕਰੋ। ਸੁਖਬੀਰ ਚਲਾ ਗਿਆ, ਉਸ ਨੂੰ ਗਏ ਨੂੰ 20 ਦਿਨ ਹੋ ਗਏ ਸੀ, ਪਰ ਮੇਰੀ ਉਸ ਨਾਲ ਕਦੇ ਗੱਲ ਨਹੀਂ ਹੋਈ ਸੀ। ਮੇਰੀ ਨੂੰਹ ਮੇਰੀ ਗੱਲ ਮੇਰੇ ਪੁੱਤਰ ਨਾਲ ਕਰਵਾਉਣਾ ਹੀ ਨਹੀਂ ਚਾਹੁੰਦੀ ਸੀ। ਜਦੋਂ ਉਸ ਦਾ ਫੋਨ ਆਉਂਦਾ ਤਾਂ ਉਹ ਕਹਿ ਦਿੰਦੀ ਹੁੰਦੀ ਸੀ ਸੁਖਬੀਰ ਨੂੰ, ਮੰਮੀ ਘਰ ਨਹੀਂ, ਆਂਢ ਗੁਆਂਢ ਗਏ ਨੇ, ਕਦੀ ਕਿਸੇ ਦੇ ਘਰ ਚਲੇ ਜਾਂਦੇ ਨੇ ਤੇ ਕਦੀ ਕਿਸੇ ਦੇ। ਮੈਂ ਆਪਣੀ ਨੂੰਹ ਤੋਂ ਡਰਦੀ ਚੁੱਪ ਕਰ ਜਾਂਦੀ ਤੇ ਚੁੱਪ ਕਰਕੇ ਬੈਠੀ ਰਹਿੰਦੀ। ਸੁਖਬੀਰ ਦੇ ਜਾਣ ਤੋਂ ਮਹੀਨਾ ਕੁ ਬਾਅਦ ਉਹ ਮੈਨੂੰ ਕਹਿਣ ਲੱਗੀ, ਸੁਖਬੀਰ ਦੀ ਟ੍ਰੇਨਿੰਗ 'ਤੇ ਬੜਾ ਖਰਚ ਆ ਰਿਹਾ ਹੈ, ਉਹ ਬਹੁਤ ਪਰੇਸ਼ਾਨ ਹੋ ਰਿਹਾ ਹੈ। ਉਸ ਦੀ ਤਨਖਾਹ ਵੀ 6 ਮਹੀਨੇ ਨਹੀਂ ਆਵੇਗੀ ਕਿਉਂਕਿ ਟ੍ਰੇਨਿੰਗ ਵਿੱਚ ਕੱਟ ਲਈ ਜਾਵੇਗੀ ਤੇ ਸਗੋਂ ਟ੍ਰੇਨਿੰਗ ਵਾਸਤੇ ਹੋਰ ਪੈਸਾ ਮੰਗ ਰਹੇ ਨੇ। ਆਪਾਂ ਨੂੰ ਥੋੜ੍ਹੀ ਬਹੁਤ ਉਸਦੀ ਮਦਦ ਕਰਨੀ ਪਵੇਗੀ। ਕੁਛ ਕੁ ਤਾਂ ਉੱਧਰ ਕੰਮ ਕਰਕੇ ਪੈਸੇ ਬਣਾ ਰਿਹਾ ਏ। ਮੈਂ ਕਿਹਾ, ਪੁੱਤ ਆਪਾਂ ਤਾਂ ਦੋਨੋਂ ਜਣੇ ਕੋਈ ਕੰਮ ਵੀ ਨਹੀਂ ਕਰ ਸਕਦੀਆਂ ਜਿਹੜਾ ਉਸ ਦੀ ਥੋੜ੍ਹੀ ਬਹੁਤ ਮਦਦ ਕਰ ਸਕੀਏ। ਉਹ ਮੈਨੂੰ ਕਹਿਣ ਲੱਗੀ, ਮੰਮੀ ਮੈਂ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਣਾ ਸ਼ੁਰੂ ਕਰ ਦਿੰਦੀ ਹਾਂ, ਤੁਸੀਂ ਲੋਕਾਂ ਦੇ ਘਰਾਂ ਵਿੱਚ ਪਹਿਲਾਂ ਵਾਂਗ ਜਾ ਕੇ ਝਾੜੂ ਪੋਚਾ ਕਰ ਆਇਆ ਕਰੋ, ਕੱਪੜੇ ਧੋ ਆਇਆ ਕਰੋ। ਇਹਦੇ ਨਾਲ ਸੁਖਬੀਰ ਦੀ ਜਿੰਨੀ ਵੀ ਹੋ ਸਕੀ ਆਪਾਂ ਓਨੀ ਹੀ ਮਦਦ ਕਰਾਂਗੇ। ਮੈਂ ਆਪਣੀ ਨੂੰਹ ਨੂੰ ਕਿਹਾ, ਪੁੱਤਰ ਉਦੋਂ ਗੱਲ ਹੋਰ ਸੀ, ਹੁਣ ਮੇਰੀ ਉਮਰ ਜ਼ਿਆਦਾ ਹੋ ਗਈ ਹੈ, ਬੁੱਢੇ ਹੱਡਾਂ ਕੋਲੋਂ ਕੰਮ ਨਹੀਂ ਹੁੰਦਾ। ਉਹ ਕਹਿਣ ਲੱਗੀ, ਚਲੋ ਜਿੰਨੇ ਘਰਾਂ ਦਾ ਹੁੰਦਾ ਓਨੇ ਘਰਾਂ ਦਾ ਕਰ ਆਇਆ ਕਰੋ। ਮੈਂ ਮਜਬੂਰੀ ਵੱਸ 3-4 ਘਰਾਂ ਦਾ ਕੰਮ ਫੜ ਲਿਆ। ਮੈਂ ਕੰਮ ਕਰਕੇ ਥੱਕ ਟੁੱਟ ਕੇ ਘਰ ਆਉਂਦੀ, ਆਉਂਦਿਆਂ ਹੀ ਉਹ ਮੈਨੂੰ ਕੰਮ ਗਿਣਾਉਣ ਲੱਗ ਪੈਂਦੀ, ਕਿਉਂਕਿ ਉਹ ਸ਼ਾਮ ਨੂੰ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਂਦੀ ਹੁੰਦੀ ਸੀ ਤੇ ਸ਼ਾਮ ਦੀ ਰੋਟੀ ਦਾ ਕੰਮ ਫਿਰ ਮੇਰੇ ਸਿਰ 'ਤੇ ਆ ਜਾਂਦਾ। ਮੈਂ ਇਸੇ ਤਰ੍ਹਾਂ ਜ਼ਿੰਦਗੀ ਬਤੀਤ ਕਰ ਰਹੀ ਸੀ। ਸੋਚ ਰਹੀ ਸੀ ਕਿ ਰੱਬ ਨੇ ਸ਼ਾਇਦ ਮੇਰੀ ਕਿਸਮਤ ਵਿੱਚ ਹੀ ਲੋਕਾਂ ਦੇ ਘਰਾਂ ਦਾ ਝਾੜੂ ਪੋਚਾ ਲਿਖਿਆ। ਸਮਾਂ ਬੀਤਦਾ ਗਿਆ। ਸੁਖਬੀਰ ਦੇ ਆਉਣ ਵਿੱਚ 20 ਕੁ ਦਿਨ ਰਹਿ ਗਏ ਸੀ। ਮੇਰੀ ਨੂੰਹ ਕਹਿਣ ਲੱਗੀ, ਬਸ ਆਹ 20 ਦਿਨ ਲਾ ਦਿਓ ਮੰਮੀ ਕੰਮ 'ਤੇ, ਫਿਰ ਬੰਦ ਕਰ ਦਿਓ ਕੰਮ। ਪਰ ਸੁਖਬੀਰ ਦੀ ਟ੍ਰੇਨਿੰਗ ਜਲਦੀ ਖਤਮ ਹੋ ਗਈ, ਇਸ ਕਰਕੇ ਉਹ ਪਹਿਲਾਂ ਆ ਰਿਹਾ ਸੀ। ਉਸ ਨੇ ਸਾਨੂੰ ਘਰੇ ਕਿਸੇ ਨੂੰ ਨਹੀਂ ਦੱਸਿਆ। ਉਹ ਚਾਹੁੰਦਾ ਸੀ ਕਿ ਮੈਂ ਘਰ ਜਾ ਕੇ ਸਰਪ੍ਰਾਈਜ਼ ਦੇਵਾਂ। ਮੈਂ ਲੋਕਾਂ ਦੇ ਘਰਾਂ ਵਿੱਚ ਝਾੜੂ ਪੋਚਾ ਕਰਕੇ ਆਈ ਸੀ। ਘਰੇ ਆ ਕੇ ਮੈਂ ਸ਼ਾਮ ਦੀ ਰੋਟੀ ਦਾ ਇੰਤਜ਼ਾਮ ਕਰ ਰਹੀ ਸੀ।
ਇੰਨੇ ਟਾਈਮ ਨੂੰ ਸੁਖਬੀਰ ਨੇ ਇੱਕਦਮ ਆ ਕੇ ਸਾਨੂੰ ਸਰਪ੍ਰਾਈਜ਼ ਦੇ ਦਿੱਤਾ। ਪਰ ਉਹ ਘਰ ਆ ਕੇ ਆਪਣੀ ਪਤਨੀ ਵੱਲ ਦੇਖ ਕੇ ਬਹੁਤ ਹੈਰਾਨ ਹੋਇਆ। ਉਸਨੇ ਕਿਹਾ, ਸੰਦੀਪ, ਤੂੰ ਆਰਾਮ ਨਾਲ ਕੁਰਸੀ 'ਤੇ ਬੈਠੀ ਆਂ, ਵਧੀਆ ਲੀੜੇ ਕੱਪੜੇ ਪਾਏ ਆ, ਵਧੀਆ ਮੇਕਅਪ ਕੀਤਾ ਅਤੇ ਮੇਰੀ ਮਾਂ ਦੀ ਹਾਲਤ ਦੇਖ, ਜਿਵੇਂ ਕੋਈ ਕੰਮ ਵਾਲੀ ਹੁੰਦੀ ਹੈ। ਜਦੋਂ ਮੇਰੇ ਪੁੱਤਰ ਨੇ ਇਹ ਗੱਲ ਕਹੀ ਤਾਂ ਮੈਂ ਆਪਣੇ ਪੁੱਤਰ ਦੇ ਗਲ ਲਾ ਕੇ ਭੁੱਬਾਂ ਮਾਰ ਕੇ ਰੋਣ ਲੱਗ ਪਈ। ਮੈਂ ਕਿਹਾ, ਪੁੱਤ, ਤੇਰਾ ਪਾਲਣ ਪੋਸ਼ਣ ਮੈਂ ਕੰਮ ਵਾਲੀ ਬਣ ਕੇ ਹੀ ਕੀਤਾ ਸੀ, ਤੂੰ ਇਹ ਚੰਗੀ ਤਰ੍ਹਾਂ ਜਾਣਦਾ ਹੈ। ਵਿਦੇਸ਼ ਵਿੱਚ ਜਾ ਕੇ ਤੈਨੂੰ ਬਹੁਤ ਸਾਰੇ ਪੈਸੇ ਦੀ ਲੋੜ ਸੀ, ਤੂੰ ਸਾਨੂੰ ਪੈਸੇ ਭੇਜਣ ਨੂੰ ਕਿਹਾ ਅਤੇ ਮੈਂ ਸੰਦੀਪ ਦੇ ਕਹਿਣ 'ਤੇ ਲੋਕਾਂ ਦੇ ਘਰਾਂ ਵਿੱਚ ਫਿਰ ਤੋਂ ਝਾੜੂ ਪੋਚਾ ਕਰਨਾ ਸ਼ੁਰੂ ਕਰ ਦਿੱਤਾ। ਪੁੱਤ, ਮੈਂ ਚਾਹੁੰਦੀ ਸੀ ਤੇਰੀ ਜ਼ਿੰਦਗੀ ਸਵਰ ਜਾਵੇ, ਤੂੰ ਜ਼ਿੰਦਗੀ ਵਿੱਚ ਸੈੱਟ ਹੋ ਜਾਵੇਂ। ਹੁਣ ਤੂੰ ਮੈਨੂੰ ਦੱਸ, ਤੇਰੀ ਟ੍ਰੇਨਿੰਗ ਪੂਰੀ ਹੋ ਗਈ? ਸੁਖਬੀਰ ਮੇਰੇ ਮੂੰਹੋਂ ਇਹ ਗੱਲ ਸੁਣ ਕੇ ਬੜਾ ਹੈਰਾਨ ਹੋ ਕੇ ਪੁੱਛਣ ਲੱਗਿਆ, ਮਾਂ, ਮੈਂ ਕਦੋਂ ਤੁਹਾਡੇ ਤੋਂ ਪੈਸੇ ਮੰਗਵਾਏ ਨੇ? ਮੈਂ ਤਾਂ ਉੱਧਰ ਵਧੀਆ ਸੀ, ਸਗੋਂ ਮੈਨੂੰ ਤਨਖਾਹ ਵਧੀਆ ਮਿਲਦੀ ਸੀ ਅਤੇ ਮੈਂ ਸੰਦੀਪ ਨੂੰ ਦੱਸਿਆ ਸੀ, ਉਸਨੇ ਤੁਹਾਨੂੰ ਦੱਸਿਆ। ਤਾਂ ਮੈਂ ਚੁੱਪ ਨਾ ਰਹੀ, ਮੈਂ ਸਾਰੀ ਸੱਚਾਈ ਆਪਣੇ ਪੁੱਤਰ ਨੂੰ ਦੱਸੀ। ਮੈਂ ਕਿਹਾ, ਸੰਦੀਪ ਤਾਂ ਮੈਨੂੰ ਕਹਿ ਰਹੀ ਸੀ ਕਿ ਤੈਨੂੰ ਉੱਧਰ ਪੈਸਿਆਂ ਦੀ ਲੋੜ ਹੈ, ਪੈਸੇ ਇੱਧਰੋਂ ਭੇਜਣੇ ਪੈਣਗੇ, ਇਸ ਕਰਕੇ ਮੈਂ ਲੋਕਾਂ ਦੇ ਘਰਾਂ ਵਿੱਚ 6 ਮਹੀਨਿਆਂ ਤੋਂ ਝਾੜੂ ਪੋਚਾ ਕਰ ਰਹੀ ਹਾਂ। ਮੇਰੀ ਇਹ ਗੱਲ ਸੁਣ ਕੇ ਮੇਰੇ ਪੁੱਤਰ ਸੁਖਬੀਰ ਨੂੰ ਬੜਾ ਗੁੱਸਾ ਚੜ੍ਹਿਆ। ਉਸ ਨੇ ਸੰਦੀਪ ਨੂੰ ਬਾਹੋਂ ਫੜ ਲਿਆ, ਕਹਿਣ ਲੱਗਾ, ਤੇਰੀ ਇਸ ਘਰ ਵਿੱਚ ਕੋਈ ਜਗ੍ਹਾ ਨਹੀਂ, ਬਸ ਨਿਕਲ ਜਾ ਮੇਰੇ ਘਰੋਂ। ਤੂੰ ਮੇਰੀ ਭੋਲੀ ਭਾਲੀ ਮਾਂ ਨੂੰ ਫਿਰ ਤੋਂ ਕੰਮ ਵਾਲੀ ਬਣਾ ਦਿੱਤਾ। ਤੂੰ ਨਹੀਂ ਜਾਣਦੀ ਮੇਰੀ ਮਾਂ ਨੇ ਕਿਵੇਂ ਮੇਰਾ ਪਾਲਣ ਪੋਸ਼ਣ ਕੀਤਾ। ਤੂੰ ਮੇਰੀ ਮਾਂ ਨੂੰ ਦੋ ਟਾਈਮ ਦੀ ਰੋਟੀ ਵੀ ਨਹੀਂ ਦੇ ਸਕਦੀ, ਉਸ ਦੇ ਬਦਲੇ ਉਸ ਨੂੰ ਲੋਕਾਂ ਦੇ ਘਰਾਂ ਵਿੱਚ ਕੰਮ ਕਰਨ ਦਾ ਹੁਕਮ ਦੇ ਦਿੱਤਾ। ਮੈਂ ਇਹ ਬਰਦਾਸ਼ਤ ਨਹੀਂ ਕਰ ਸਕਦਾ। ਇੰਨਾ ਕਹਿ ਕੇ ਉਸਨੇ ਆਪਣੇ ਘਰ ਵਾਲੀ ਨੂੰ ਉਸਦੇ ਪੇਕੇ ਛੱਡ ਆਂਦਾ। ਉਸਦੇ ਮਾਂ-ਬਾਪ ਨੂੰ ਉਸਦੀ ਸਾਰੀ ਸੱਚਾਈ ਦੱਸੀ। ਆਪਣੀ ਧੀ ਦੀ ਇਹ ਘਟੀਆ ਕਰਤੂਤ ਸੁਣ ਕੇ ਉਸਦੇ ਡੈਡੀ ਨੂੰ ਬੜਾ ਗੁੱਸਾ ਚੜ੍ਹਿਆ। ਉਸ ਨੇ ਸੰਦੀਪ ਨੂੰ ਕਿਹਾ, ਵਾਪਸ ਚਲੀ ਜਾ, ਮੈਂ ਤੈਨੂੰ ਮੱਥੇ ਵੀ ਨਹੀਂ ਲਾਉਣਾ ਚਾਹੁੰਦਾ। ਸੁਖਬੀਰ ਨੂੰ ਕਿਹਾ ਕਿ ਸੰਦੀਪ ਨੂੰ ਵਾਪਸ ਲੈ ਜਾ ਅਤੇ ਇਸ ਦੇ ਕੀਤੇ ਦੀ ਇਸ ਨੂੰ ਸਜ਼ਾ ਦੇ, ਇਸ ਨੂੰ ਕਿਸੇ ਦੇ ਘਰਾਂ ਵਿੱਚ ਝਾੜੂ ਪੋਚਾ ਕਰਨ ਲਾ, ਉਹ ਵੀ ਪੂਰੇ 6 ਮਹੀਨੇ ਵਾਸਤੇ। ਮੈਨੂੰ ਵੀ ਸੰਦੀਪ ਦੇ ਡੈਡੀ ਦੀ ਗੱਲ ਸਹੀ ਲੱਗੀ। ਮੈਂ ਸੰਦੀਪ ਨੂੰ ਇਹ ਸਜ਼ਾ ਦੇ ਦਿੱਤੀ। 6 ਮਹੀਨਿਆਂ ਵਾਸਤੇ ਉਸ ਨੂੰ ਲੋਕਾਂ ਦੇ ਘਰਾਂ 'ਚ ਕੰਮ ਕਰਨ ਲਗਾ ਦਿੱਤਾ। ਸੰਦੀਪ ਦੀ ਅਕਲ ਟਿਕਾਣੇ ਆ ਗਈ। ਉਹ ਬਹੁਤ ਪਛਤਾ ਰਹੀ ਸੀ। ਮੇਰੇ 'ਤੇ ਮੇਰੇ ਪੁੱਤਰ ਅੱਗੇ ਹੱਥ ਜੋੜ ਕੇ ਵਾਰ-ਵਾਰ ਮਾਫ਼ੀ ਮੰਗ ਰਹੀ ਸੀ, ਪਰ ਮੈਂ ਉਸ ਨੂੰ ਕਿਹਾ ਕਿ ਤੇਰੀ ਸਜ਼ਾ 6 ਮਹੀਨਿਆਂ ਬਾਅਦ ਖਤਮ ਹੋਵੇਗੀ। ਉਸ ਤੋਂ ਬਾਅਦ ਵੀ ਅਗਰ ਜੇ ਫਿਰ ਕੋਈ ਅਪਰਾਧ ਕੀਤਾ ਤਾਂ ਤੇਰੀ ਸਜ਼ਾ ਵਧਾ ਕੇ 1 ਸਾਲ ਦੀ ਕਰ ਦਿੱਤੀ ਜਾਵੇਗੀ। ਹੁਣ ਸੰਦੀਪ ਨੂੰ ਪਤਾ ਸੀ ਕਿ ਉਸ ਦੇ ਮਾਂ-ਬਾਪ ਵੀ ਉਸ ਦੇ ਖਿਲਾਫ ਹੋ ਗਏ ਨੇ। ਉਹ ਆਪਣੇ ਕੀਤੇ 'ਤੇ ਬਹੁਤ ਪਛਤਾ ਰਹੀ ਸੀ ਤੇ ਉਸ ਦੇ ਪੱਲੇ ਪਛਤਾਵੇ ਤੋਂ ਬਿਨਾਂ ਕੁਝ ਵੀ ਨਹੀਂ ਰਹਿ ਗਿਆ ਸੀ, ਕਿਉਂਕਿ ਉਹ ਆਪਣੀ ਘਟੀਆ ਕਰਤੂਤ ਕਰਕੇ ਸਾਡੇ ਅਤੇ ਆਪਣੇ ਪੇਕਾ ਘਰ ਦੇ ਨੱਕੋਂ ਬੁੱਲੋਂ ਲੱਥ ਗਈ ਸੀ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਸਾਡੀ ਅੱਜ ਦੀ ਕਹਾਣੀ? ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਕਹਾਣੀ ਵਧੀਆ ਲੱਗੀ ਹੋਈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਤੇ ਕਹਾਣੀ ਨੂੰ ਆਪਣੇ ਫਰੈਂਡ ਸਰਕਲ ਵਿੱਚ ਸ਼ੇਅਰ ਵੀ ਕਰ ਦਿਓ। ਅੱਜ ਦੀ ਕਹਾਣੀ ਦੇਖਣ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।